ਦੇਖੋ ਪਹਿਲੇ ਤਾਂ ਮੈਂ ਧੰਨਵਾਦ ਕਰਦੀ ਆ ਕਿ ਪ੍ਰਧਾਨ ਮੰਤਰੀ ਜੀ ਆਏ ਉਹਨਾਂ ਨੇ ਆਪੇ ਅੱਖੀ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ ਉਹਨਾਂ ਨੇ ਜਿਹੜੇ ਉਸ ਇਲਾਕੇ ਦੇ ਗੁਰਦਾਸਪੁਰ ਇਲਾਕੇ ਦੇ ਕੁਝ ਕਿਸਾਨ ਸੀ ਉਹਨਾਂ ਨਾਲ ਗੱਲ ਕੀਤੀ ਕਿਉਂਕਿ ਜੇ ਉਹ ਪੀੜਾ ਉਹਨਾਂ ਨੂੰ ਸੀ ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ ਸਾਡੇ ਪੰਜਾਬ ਨੂੰ ਹੈਗੀ ਹੈ ਤਾਂ ਉਹਨਾਂ ਨਾਲ ਬਹੁਤ ਅਚੀ ਤਰ੍ਹਾਂ ਕੰਟੇ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਈਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ ਇਹਨੂੰ ਪੈਕੇਜ ਨਹੀਂ ਮੈਂ ਕਹਿੰਦੀ ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ ਇਹਦੇ ਨਾਲ ਮੇਰੇ ਖਿਆਲ ਚ ਕਾਫੀ ਲੋਕਾਂ ਨੂੰ ਮਿਲੇਗਾ ਰੈਲੀਫ ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਜਦ ਪਾਣੀ نیچے ਉਤਰੂਗਾ ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ ਬਾਕੀ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ ਉਹਨਾਂ ਨੂੰ ਕਰਾਂਗੇ ਜੋ ਸਕੂਲ ਹੈ ਉਹ ਸਿੱਖਿਆ ਅਭਿਆਨ ਦੇ ਹੇਠਾਂ ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ ਸੜਕਾਂ ਬਣਾਣੀਆਂ ਕਿਉਂਕਿ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਵੇ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਰਹਿੰਦਾ ਹੈ ਸੋ ਮੇਰੇ ਖਿਆਲ ਦੇ ਵਿੱਚ ਕਿ ਇਹ ਵਧੀਆ ਉਹਨਾਂ ਨੇ ਕੀਤਾ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆ ਪਾ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ ਤੇ ਮੈਂ ਤੁਹਾਡੇ ਵੱਲੋਂ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਹਾਂ ਕੀ ਹੈ ਉਹ ਲੈਟਰ ਅਹ ਦੇਖੋ ਪ੍ਰਧਾਨ ਮੰਤਰੀ ਜੀ ਜਿੱਥੇ ਜਿਆਦਾ ਪਹਿਲੇ ਪਾਣੀ ਆ ਗਿਆ ਉਹਨਾਂ ਨੇ ਦੋ ਤਿੰਨ ਹਫ਼ਤਿਆਂ ਤੋਂ ਪੀੜਤ ਨੇ ਸਾਡੇ ਜਿੱਥੇ ਸਭ ਤੋਂ ਪਹਿਲੇ ਹੜਾਂਦੇ ਨੇ ਪਟਿਆਲਾ ਡਿਸਟ੍ਰਿਕਟ 'ਚ ਮੁਹੱਲੀ ਪਟਿਆਲਾ ਡਿਸਟ੍ਰਿਕਟ 'ਚ ਔਰ ਸੰਗਰੂਰ ਤੱਕ ਇਹ ਅੱਜ ਕੀ ਥੋੜੇ ਜਿਹਾ ਲੇਟ ਆਈ ਪਰ ਮੈਨੂੰ ਇਥੋਂ ਵੀ ਕਈਆਂ ਦੇ ਟੈਲੀਫੋਨ ਆਏ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਹਨ ਤੁਸੀਂ ਸਾਡਾ ਵੀ ਕਹੋ ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜੇ ਦੇ ਵਿੱਚ ਜਿਹੜੇ ਸਾਡੇ 42000 ਏਕੜ ਦੇ ਕਰੀਬ 133 ਪਿੰਡਾਂ ਦੇ ਕਰੀਬ ਨੁਕਸਾਨ ਹੋਇਆ ਉਹਦੇ ਬਾਰੇ ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵੋਟਰ ਕਮਿਸ਼ਨ ਤੋਂ ਇੱਕ ਬਾਰੀ ਉਹਨਾਂ ਨੂੰ ਕਹਿਣ ਕਿ ਅੱਛੀ ਤਰ੍ਹਾਂ ਦੇਖ ਕੇ ਕੱਗਰ ਦਾ ਕੋਈ ਪੱਕਾ ਹੱਲ ਕੱਢਣ ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹੜਾਂ ਆਂਦੇ ਨੇ ਕੱਗਰ ਦੀ ਮਾਰ ਤੇ ਤੇ ਮੈਂ ਕਾਰਗੁਜ਼ਾਰੀ ਕਿਵੇਂ ਦੇਖ ਰਿਹਾ ਹਾਂ ਪੰਜਾਬ ਸਰਕਾਰ ਕੀ ਰਹੀ ਹੈ ਇਹਨਾਂ ਫੋਟਾਂ ਦੇ ਦੇਖੋ ਇਹਨਾਂ ਦੇ ਫੋਟੋ ਆਪ ਤਾਂ ਬੜੇ ਆਏ ਨੇ ਬਹੁਤ ਕੁਝ ਪਤਾ ਨਹੀਂ ਇਹਨਾਂ ਨੇ ਜ਼ਿਆਦਾ ਫੋਟੋ ਆਪ ਹੀ ਕੀਤਾ કે ઇનાને asli કામ ਵੀ ਕੀਤਾ હે એ તા હું ટાઈમ દસુગા ઓર જો એ ઇનાને જો રિલીફ કે હે કે મેરે ખ્યાલ સે 800 કરોડ દી 800 કરોડ દે تقريبا ઇના હા 20000 પર એકર ઓર એ કહે રહેને કે સેન્ટર તો કટ હે સેન્ટર ને ડબલ 16000 કરોડ ઓર જેڑا 12000 કરોડ સી ਓ ਵੀ ਇਹਨਾਂ ਨੇ ਭੇਜਿਆ ਉਹ ਵੀ ਇਸ ਮਤਲਬ ਲਈ ਹੈ ਡਿਜ਼ਾਸਟਰ ਰੀਲੀਫ ਫੰਡ ਹੈ ਇਟ ਇਜ਼ ਡਿਜ਼ਾਸਟਰ ਹੈ ਸੋ ਆਪਣੀ ਜ਼ਿੰਮੇਵਾਰੀ ਤਾਂ ਘੱਟ ਲੈਂਦੇ ਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਣ ਦੀ ਜ਼ਿੰਮੇਵਾਰੀ ਦਿੱਤੀ ਹੈ ਸੋ ਧੰਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾ ਚ ਨਹੀਂ ਕੱਢਣਗੇ ਤਾਂ ਇਹ ਠੀਕ ਗੱਲ ਨਹੀਂ ਹੈ